ਅੱਜ ਇੱਕ ਅਮਰ ਸਿੰਘ ਚਮਕੀਲੇ ਨਾਲ ਜੁੜੀ ਹੋਰ ਤੁਹਾਨੂੰ ਗੱਲ ਸੁਣਾਉਣਾ ਆ ਮੈਂ, ਵੀਡੀਓ ਸਾਰੀ ਸੁਣਿਓ ਧਿਆਨ ਨਾਲ। ਹੋਈ ਇਦਾਂ ਭਈ ਖਚਾ ਖੱਚ ਸਟੇਜ ਭਰੀ ਹੋਈ ਸੀ, ਉਧਰੋਂ ਕਮਲ ਹੀਰ ਹਿੱਟ ਹੋਇਆ ਸੀਗਾ ਤੇ ਪੰਜਾਬੀ ਵਿਰਸਾ ਕਰਦੇ ਸੀਗੇ, ਹੈ ਨਾ, ਤੇ ਦੁਨੀਆ ਬਹੁਤ ਆਉਂਦੀ ਸੀ। ਤੁਹਾਨੂੰ ਮੈਂ ਇਹ ਦੱਸਣ ਲੱਗਾ ਵੀ ਚਮਕੀਲੇ ਦੇ ਹੱਕ 'ਚ ਜਿਹੜੇ ਖੜ੍ਹੇ ਆ, ਉਹ ਖੜ੍ਹੇ ਆ ਭਾਈ। ਕਈ ਤਾਂ ਚਾਰ ਬੰਦਿਆਂ ਦੇ ਵਿੱਚ ਗੱਲ ਕਰਨ ਤੋਂ ਕਚਕਾਉਂਦੇ ਸੀ, ਪਰ ਆਹ ਜਿਹੜਾ ਸਿੰਗਰ ਆ ਨਾ ਕਮਲ ਹੀਰ, ਇਹਨੇ ਭਰੀ ਸਟੇਜ ਦੇ ਵਿੱਚ ਇੱਕ ਸ਼ੇਰ ਬੋਲਿਆ ਸੀਗਾ। ਬਸ ਮੈਂ ਉਹਦੀ ਤੁਹਾਨੂੰ ਇੱਕੋ ਹੀ ਗੱਲ ਦੱਸਣੀ ਆ ਵੀ ਕੀ ਬੋਲੀ ਸੀਗੀ, ਤੇ ਉਹਦੇ ਤੋਂ ਬਾਅਦ ਉਹਨੂੰ ਕੁਝ ਲੋਕਾਂ ਨੇ ਬੜਾ ਕਿਹਾ ਸੀਗਾ। ਗੱਲ ਤਾਂ ਦੋਸਤੋ ਇਹੋ ਹੀ ਬੋਲੀ ਸੀਗੀ ਵੀ ਮਾਰ ਦਿੱਤਾ ਚਮਕੀਲਾ, ਆਖੇ ਗੰਦੇ ਗੀਤ ਗਾਉਂਦਾ ਆ। ਬਾਕੀ ਤੁਸੀਂ ਸੁਣਿਆ ਹੀ ਹੋਣਾ, ਸ਼ੇਰ ਤਾਂ ਲੰਬਾ ਆ ਨਾ। ਹੁਣ ਇਹ ਤੋਂ ਇਹ ਗੱਲ ਕਹਿਤੀ ਸੀਗੀ ਵੀ ਕਮਲ ਹੀਰ ਨੇ ਵੀ ਤੁਸੀਂ ਤਾਂ ਉਹਨੂੰ ਇਸ ਕਰਕੇ ਮਾਰਿਆ ਵੀ ਗੰਦੇ ਗੀਤ ਗਾਉਂਦਾ ਹੈ ਨਾ, ਤੇ ਉਹ ਤੋਂ ਬਾਅਦ ਤੁਸੀਂ ਕਿੰਨਾ ਕੁ ਗੰਦ ਸਾਫ਼ ਕਰਵਾ ਲਿਆ ਸੀ ਜਿਹੜਾ, ਜਾਂ ਕੋਈ ਹੋਰ ਗਾਉਂਦਾ ਨਹੀਂ ਸੀਗਾ। ਬੜੀ ਕਰਾਰੀ ਚੋਟ ਮਾਰੀ ਸੀਗੀ ਇੱਕ ਸ਼ੇਰ ਆਪਣੀ ਕਲਮ ਰਾਹੀਂ ਕਮਲ ਹੀਰ ਨੇ ਸਟੇਜ ਦੇ ਉੱਤੋਂ, ਤੇ ਉਹ ਫਿਰ ਉਹ ਕਟਿੰਗਾਂ ਕੱਟ ਕੱਟ ਕੇ ਉਹਦੇ ਕਲਿੱਪ ਵੀ ਬਹੁਤ ਚੱਲੇ ਸੀ। ਤੇ ਫਿਰ ਕੁਝ ਲੋਕਾਂ ਨੇ, ਤੁਸੀਂ ਯਾਰ ਚੰਗੀ ਗਾਇਕੀ ਕਰਦੇ, ਤੁਸੀਂ ਚਮਕੀਲੇ ਦੇ ਹੱਕ 'ਚ ਖੜ੍ਹੇ, ਐਦਾਂ ਓਦਾਂ। ਤੇ ਕਮਲ ਹੀਰ ਕਹਿੰਦਾ ਉਹ ਕਲਾਕਾਰ ਹੀ ਬਹੁਤ ਵੱਡਾ ਸੀ ਭਾਈ, ਅਸੀਂ ਵੀ ਸੁਣਦੇ ਰਹੇ ਹਾਂ। ਉਹ ਗੀਤਾਂ ਦੀ ਗੱਲ ਥੋੜ੍ਹਾ, ਗੀਤ ਉਹਨਾਂ ਦਿਨਾਂ 'ਚ ਚੱਲਦੇ ਹੀ ਉੱਦਾਂ ਦੇ ਸੀਗੇ ਤੇ ਸਾਰੇ ਹੀ ਸੁਣਦੇ ਸੀ। ਜੇ ਅਸੀਂ ਗੀਤਾਂ ਦੇ ਨਾਲ ਕਲਾਕਾਰ ਨੂੰ ਥੋੜ੍ਹਾ ਮਾੜਾ ਨਿੰਦ ਸਕਦੇ ਹਾਂ ਵੀ ਜੇ ਇੱਕ ਗੀਤ ਮਾੜਾ ਗਾਤਾ, ਜਾਂ ਉਹਦੀ ਸ਼ਬਦਾਵਲੀ ਨਹੀਂ ਸਹੀ, ਤਾਂ ਕਲਾਕਾਰ ਹੀ ਮਾੜਾ ਹੋ ਗਿਆ। ਸੋ ਇਹ ਗੱਲ ਮੈਨੂੰ ਕਮਲ ਹੀਰ ਦੀ ਬਹੁਤ ਵਧੀਆ ਲੱਗੀ ਸੀ। ਹੋਰ ਮਤਭੇਦ ਸਾਡੇ ਕਈਆਂ ਗੱਲਾਂ ਤੇ ਰਹਿੰਦੇ ਹੋਣਗੇ, ਪਰ ਜਿਹੜਾ ਅਮਰ ਸਿੰਘ ਚਮਕੀਲੇ ਦੇ ਹੱਕ ਦੇ ਵਿੱਚ ਕਮਲ ਹੀਰ ਨੇ ਇਹ ਬੋਲਿਆ ਸੀ, ਹੈ ਨਾ, ਇਹਦੀ ਤਾਂ ਬਈ ਵਾਕਈ ਸ਼ਲਾਘਾ ਅੱਜ ਵੀ ਕਰਦੇ ਆ ਤੇ ਉਦੋਂ ਵੀ ਕਰਦੇ ਸੀ। ਸੋ ਬਾਬਿਓ, ਇਦਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ, ਧੰਨਵਾਦ। ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਵੱਧ ਤੋਂ ਵੱਧ ਲਾਈਕ ਵੀ ਕਰਿਆ ਕਰੋ ਵੀਡੀਓ।